ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੀ ਧੀ ਨੇ ਚਮਕਾਇਆ ਨਾਂ, CA ਦੀ ਪੜ੍ਹਾਈ ਵਿੱਚ ਪੂਰੇ ਭਾਰਤ 'ਚੋਂ 10ਵਾਂ ਸਥਾਨ ਕੀਤਾ ਹਾਸਲ, ਪਰਿਵਾਰ ਵਿੱਚ ਖੁਸ਼ੀ ਦੀ ਲਹਿਰ।
ਮਾਨਿਆ ਸੇਠ।
ਮਾਨਿਆ, ਕੀ ਕੀਤਾ ਐਸਾ, ਕਿਹੜਾ ਰੈਂਕ ਆਇਆ, ਕਿਹੜੀ ਸਟੱਡੀ ਕੀਤੀ?
CA final के एग्जाम्स दिए हैं, जिसमें मेरा 10th rank आया, ऑल इंडिया रैंक, और बस ऐसे ही स्टडीज़ चलती रही और अपने आप रैंक आ गया।
ਬੇਸਿਕ ਸਟੱਡੀ ਕਿੱਥੋਂ ਲਈ?
बेसिक स्टडी मेरी बटाला से RD Khosla school से।
ਔਰ ਕੋਚਿੰਗ ਵਗੈਰਾ ਕਿੱਥੋਂ?
कोचिंग वगैरह मैंने ऑनलाइन ऑल इंडिया में बेसिस पे देते हैं टीचर्स, तो वहीं से ऑनलाइन।
ਕਿੱਥੋਂ ਪ੍ਰੇਰਨਾ ਮਿਲੀ ਜਾਂ ਕਿੱਥੋਂ ਗਾਈਡਲਾਈਨ ਮਿਲੀ CA ਬਣਨ ਦੀ ਜਾਂ ਕਿੱਦਾਂ ਸ਼ੌਕ ਆਇਆ?
वो मेरे पापा CA हैं, तो मेरे को उन्हीं से, उन्हीं को देख के मुझे था कि मुझे भी बनना है, तो बस उसी अकॉर्डिंग, उन्हीं के गाइडेंस के अकॉर्डिंग।
ਕਿੰਨਾ ਔਖਾ ਹੁੰਦਾ CA ਦੀ ਪੜ੍ਹਾਈ ਕਰਨਾ?
टफ तो होता है, थोड़े मतलब सेक्रीफाइसेस भी किए हैं और फैमिली फंक्शंस मिस किए हैं, फ्रेंड्स से नहीं मिले, पर it's all worth it.
ਕਿੰਨੇ ਲੋਕਾਂ ਨੇ ਆਲ ਓਵਰ ਇੰਡੀਆ 'ਚ ਪੇਪਰ ਦਿੱਤੇ ਜਿਸ 'ਚੋਂ 10th rank ਆਇਆ?
अराउंड 1 लाख के अराउंड लोगों ने एग्ज़ाम्स दिए हैं और जिन्होंने पास हुए हैं, 11,000 स्टूडेंट्स जो हैं वो CA बने थे और उसमें मेरा ऑल इंडिया रैंक 10 आया।
ਕੀ ਸੋਚਿਆ ਸੀ, ਕਿਹੜਾ ਰੈਂਕ ਸੋਚਿਆ ਸੀ ਔਰ ਉਮੀਦ ਪੂਰੀ ਹੋਈ?
सोचा तो नहीं था, मतलब था कि अगर आ गया तो 40s में आ जाएगा, पर टॉप 10 की तो बिल्कुल उम्मीद नहीं थी।
ਹੁਣ ਜਦੋਂ ਐਡਾ ਵੱਡਾ ਰੈਂਕ ਆ ਗਿਆ, ਕਿਸ ਤਰੀਕੇ ਦੀ ਜੌਬ ਹੋਏਗੀ ਜਾਂ ਕਿਸ ਤਰੀਕੇ ਨਾਲ ਬਿਜ਼ਨਸ ਸ਼ੁਰੂ ਕੀਤਾ ਜਾਏਗਾ?
जॉब की तरफ ही जाऊंगी, अपने कैंपस प्लेसमेंट्स होती हैं उसमें अप्लाई करूंगी और अगर वहाँ पे मेरे को बेटर अपॉर्चुनिटी मिली तो वो ग्रैब करूँगी।
ਕੀ ਲੱਗਦਾ ਕਿਹੜੀ ਕਿਹੜੀ ਕੰਪਨੀ ਆ, ਕਿਉਂਕਿ ਮਲਟੀਨੈਸ਼ਨਲ ਕੰਪਨੀ ਹੈ, ਹੁਣ CA ਨੂੰ ਅਪੁਆਇੰਟ ਕਰ ਦਿੰਦੀ ਹੈ, ਕੀ ਲੱਗਦਾ ਸਭ ਤੋਂ ਬੈਸਟ ਇੰਡੀਆ ਦੀ ਕਿਹੜੀ ਇੱਕ ਐਸੀ ਕੰਪਨੀ ਹੈ ਜਿੱਥੇ ਉਮੀਦ ਹੈ ਕਿ ਉਹ ਆ ਕੇ ਕਹੇ ਆਫਰ ਕਰੇਗੀ?
इंडिया में काफ़ी आती हैं, मतलब ITC है, रिलायंस है, फिर अपनी पावर फाइनेंस है, इंडियन ऑयल है, तो ये सारी कंपनीज हैं जो अच्छे ऑफर देती हैं।
ਪਰਿਵਾਰ ਤੋਂ ਕਿੰਨਾ ਦੂਰ ਰਹਿਣਾ ਪਿਆ, ਕਿੰਨਾ ਸਮਾਂ ਪੜ੍ਹਾਈ ਕਰਨੀ ਪਈ?
वो तो मतलब लास्ट में तो ऐसा हो गया था कि सिर्फ खाना खाने के लिए ही फैमिली के साथ होता था, बाकी सारा दिन तो स्टडीज ही चलती थी।
ਕਿਹਦੇ ਕੋਲੋਂ ਗਾਈਡਲਾਈਨ ਮਿਲੀ?
गाइडलाइन मेरे को पूरी फैमिली ने पूरा सपोर्ट किया, पापा, मम्मा, दादी, दादाजी, मेरे बुआ, मेरे सारे मतलब नानी, सभी ने बहुत सपोर्ट किया।
ਆਈਡੀਅਲ ਕੌਣ ਸੀ?
पापा।
उनको देख ਕੇ ਫਿਰ?
हाँ जी।
ਅਤੁਲ ਸੇਠ।
ਸੇਠ ਸਾਹਿਬ, ਜਿਹੜਾ ਜਿਸ ਵੀ ਜੌਬ ਦੇ ਵਿੱਚ ਜਾਂ ਜਿਸ ਫੀਲਡ ਦੇ ਵਿੱਚ ਪਿਤਾ ਹੁੰਦਾ, ਜੇ ਬੱਚਾ ਉਹੋ ਹੀ ਫੀਲਡ ਚੁਣੇ ਤੇ ਉਹਦੇ 'ਚ ਪਿਤਾ ਤੋਂ ਵੀ ਉੱਪਰ ਜਾ ਕੇ ਰੈਂਕ ਹਾਸਲ ਕਰੇ, ਤੇ ਇੱਕ ਪਿਤਾ ਕੀ ਸੋਚਦਾ ਫਿਰ ਉਦੋਂ?
ਸੋਚਣਾ ਨਹੀਂ, ਮੇਰੇ ਕੋਲ ਤਾਂ ਵਰਡਸ ਨਹੀਂ ਹੈ ਆਪਣੀ ਖੁਸ਼ੀ ਔਰ ਆਪਣੀ ਪ੍ਰਾਈਡ ਐਕਸਪ੍ਰੈਸ ਕਰਨ ਲਈ। I am speechless. ਬਾਕੀ ਤੁਹਾਨੂੰ ਕੈਰੀਅਰ ਲਈ, ਫਰਦਰ ਕੈਰੀਅਰ ਲਈ ਮੇਰੀਆਂ ਸ਼ੁਭਕਾਮਨਾਵਾਂ ਨਾਲ ਹੈ।
ਖਾਸ ਕਰਕੇ ਜਦੋਂ ਬੇਟੀ ਇਸ ਮੁਕਾਮ ਤੇ ਪਹੁੰਚਦੀ ਆ, ਮਾਂ-ਬਾਪ ਦਾ ਨਾਮ ਰੋਸ਼ਨ ਕਰਦੀ ਆ, ਉਦੋਂ ਕੀ ਖਿਆਲ ਆਉਂਦਾ?
ਉਦੋਂ ਸਿਰਫ ਪ੍ਰਾਈਡ ਔਰ ਪ੍ਰਾਈਡ। ਬਾਕੀ ਉੱਪਰ ਵਾਲੇ ਦਾ ਮੈਂ ਸ਼ੁਕਰਗੁਜ਼ਾਰ ਜਿਹਨੇ ਇਹਦੀ ਮਿਹਨਤ ਸਫਲ ਕਰਾਈ।
ਬੱਚੇ ਨੇ ਆਪਣੀ ਮਿਹਨਤ ਤੇ ਕੀਤੀ, ਤੁਹਾਡੇ ਕੋਲੋਂ ਕੀ ਕੁਝ ਸਿੱਖਿਆ?
ਸਾਡੇ ਕੋਲੋਂ ਵੀ ਬੱਚੇ ਬਹੁਤ ਸਿੱਖਣ ਆਉਂਦੇ ਆ, ਲੇਕਿਨ ਅੱਗੇ ਉਹ ਬੱਚੇ ਤੇ ਹੀ ਡਿਪੈਂਡ ਕਰਦਾ ਕਿ ਉਹਨੇ ਸਾਡੇ ਕੋਲੋਂ ਕੀ ਕੀ ਗ੍ਰੈਬ ਕਰਨਾ ਹੈ। ਮੇਰੇ ਕੋਲ 2 ਸਾਲ ਇਹਨੇ ਟ੍ਰੇਨਿੰਗ ਕੀਤੀ, ਉਹਦੇ ਵਿੱਚ ਹੀ ਮੈਨੂੰ ਲੱਗਦਾ ਸੀ ਕਿ ਇਹ ਟੌਪ 50 ਚ ਆ ਸਕਦੀ, ਲੇਕਿਨ ਟੌਪ 10 ਚ ਆ ਸਕਦੀ ਹੈ, ਮੈਂ ਨਹੀਂ ਸੀ ਸੋਚਿਆ।
ਇੱਕ ਟੀਚਰ ਵਾਂਗੂ ਟਰੀਟ ਕੀਤਾ ਕਿ ਇੱਕ ਫਾਦਰ ਵਾਂਗੂ?
ਆਫਿਸ 'ਚ ਟੀਚਰ ਵਕਨ, ਘਰ ਫਾਦਰ।
ਸਭ ਤੋਂ ਜ਼ਿਆਦਾ ਜੇ ਦੇਖਿਆ ਜਾਵੇ ਤੇ ਬੱਚੇ ਨੂੰ ਸਾਥ ਪਰਿਵਾਰ ਚੋਂ ਜਾਂ ਬਾਹਰੋਂ ਕਿਹਦਾ ਮਿਲਿਆ?
ਸਾਥ ਸਾਰਿਆਂ ਦਾ ਹੀ ਮਿਲਦਾ, ਪਰਿਵਾਰ ਦੀ ਵੀ ਚਾਹੀਦੀ ਹੈ। ਬਾਹਰੋਂ ਹੁਣ ਇਸ ਵੇਲੇ ਉਹ ਤੀਸਰੇ ਸਾਲ ਦੀ ਟ੍ਰੇਨਿੰਗ ਬਾਹਰੋਂ ਕਰ ਰਹੀ ਹੈ, ਉੱਥੇ ਵੀ ਇਹਨੂੰ ਕਾਫੀ ਨੌਲੇਜ ਦਿੱਤੀ ਜਾ ਰਹੀ। ਮਲਟੀਨੈਸ਼ਨਲ ਕੰਪਨੀ 'ਚ ਹੈ ਮੋਹਾਲੀ, ਉੱਥੋਂ ਦੀ ਨੌਲੇਜ ਵੀ ਕੰਮ ਆਈ ਹੈ, ਘਰਦਿਆਂ ਦਾ ਸਾਥ ਵੀ ਹੈ ਤੇ ਆਲ ਰਾਊਂਡ ਪਰਫਾਰਮੈਂਸ, ਆਲ ਰਾਊਂਡ ਸਾਥ ਚਾਹੀਦਾ।
ਜਦੋਂ ਕਦੀ ਬੱਚਾ ਫੈਮਿਲੀ ਫੰਕਸ਼ਨ ਤੇ ਨਹੀਂ ਸੀ ਆਉਂਦਾ, ਉਦੋਂ ਕੀ ਖਿਆਲ ਆਉਂਦਾ ਸੀ?
ਮੈਂ ਵੀ ਐਸੇ ਸਟੇਜ ਤੋਂ ਨਿਕਲ ਚੁੱਕਾ, ਮੇਰੇ ਲਈ ਕੋਈ ਨਵੀਂ ਚੀਜ਼ ਨਹੀਂ ਸੀ। ਮੈਂ ਵੀ ਸੀਏ ਜਦੋਂ ਕਰਦਾ ਸੀ, ਮੈਂ ਸਾਰੇ ਵਿਆਹ ਸ਼ਾਦੀਆਂ ਸਾਰੇ ਛੱਡੇ ਸੀ।
ਚਲੋ, ਉਹ ਤਾਂ ਠੀਕ ਹੈ, ਕੋਈ ਗੱਲ
ਨੋ ਪ੍ਰੋਬਲਮ, ਵਧੀਆ ਗੱਲ ਹੈ, ਬੱਚੇ ਦੀ ਡੈਡੀਕੇਸ਼ਨ ਹੋਣੀ ਚਾਹੀਦੀ ਹੈ।
ਸ਼ੈਲੀ ਸੇਠ।
ਸ਼ੈਲੀ, ਕੀ ਸੋਚਦੇ ਇੱਕ ਮਾਂ ਉਦੋਂ ਕੀ ਸੋਚਦੀ ਜਦੋਂ ਇਸ ਮੁਕਾਮ ਤੇ ਖਾਸ ਕਰਕੇ ਬੇਟੀ ਪਹੁੰਚੇ?
ਉਹ ਤਾਂ ਮਤਲਬ ਕਿ ਉਹੀ ਜਿਹੜੀ ਗੱਲ ਹੈ ਕਿ ਵਰਡਸ ਹੀ ਨਹੀਂ ਹੈਗੇ ਕਿ ਜਦੋਂ ਇਸ ਚੀਜ਼ ਦਾ ਸਾਨੂੰ ਪਤਾ ਲੱਗਾ ਇੱਕਦਮ। ਪਹਿਲੇ ਤੇ ਕਾਫੀ ਅਸੀਂ ਸੀ ਕਿ ਪਤਾ ਨਹੀਂ ਕੀ ਰਿਜ਼ਲਟ ਆਣਾ। ਪਾਸ ਦਾ ਤੇ ਉਮੀਦ ਸੀ, ਰੈਂਕ ਦੀ ਵੀ ਉਮੀਦ ਸੀ, ਲੇਕਿਨ 10th ਆਏਗਾ ਇਸ ਰੈਂਕ ਦੀ ਉਮੀਦ ਜਿਹੜੀ ਨਹੀਂ, ਜਦੋਂ ਇਹ ਪਤਾ ਲੱਗਾ, ਕੋਈ ਵਰਡਸ ਨਹੀਂ ਸੀ। ਸਭ ਤੋਂ ਪਹਿਲਾਂ ਤਾਂ ਭਗਵਾਨ ਦਾ thanks, ਜਿਨ੍ਹਾਂ ਨੇ ਇਹ ਸਾਨੂੰ ਚੀਜ਼ ਦਿੱਤੀ ਹੈ, ਔਰ ਉਹਨਾਂ ਦੇ, ਭਗਵਾਨ ਦੇ ਨਾਲ ਹੀ ਇਹ ਸਭ ਕੁਝ ਹੁੰਦਾ ਹੈ।
ਇੱਕ ਮਾਂ ਕੀ ਸੋਚਦੀ ਜਦੋਂ ਬੱਚਾ 12-12, 24-24 ਘੰਟੇ ਪੜ੍ਹਦਾ ਹੀ ਆ, ਕੇਵਲ ਉੱਠਦਾ ਵੀ ਨਹੀਂ, ਤੇ ਕੀ ਖਿਆਲ ਆਉਂਦਾ ਹੈ?
ਬੜਾ ਇਹਨੂੰ ਵਿੱਚ ਕਹਿੰਦੀ ਸੀ, "ਥੋੜਾ ਉੱਠ ਜਾਇਆ ਕਰ ਥੋੜਾ।" ਕਹਿੰਦਾ, "नहीं, मुझे करने दो, मुझे पता है क्या करना है।" तो ਫਿਰ ਮੈਂ, ਠੀਕ ਹੈ, ਜਿਸ ਤਰ੍ਹਾਂ ਉਹਦੀ ਸਟੱਡੀਜ਼ ਹੈ, ਉਹਨੂੰ ਉੱਤੇ ਛੱਡ ਦੇਣਾ।
ਅੱਜ ਲੱਗਦਾ ਮਿਹਨਤ ਲੈ ਆਈ।
ਅੱਜ ਲੱਗਦਾ ਕਿ ਮਿਹਨਤ ਸੱਚੀ
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਬੇਟੀਆਂ ਨੂੰ ਘਰੋਂ ਨਹੀਂ ਬਾਹਰ ਕੱਢਦੇ ਜਾਂ ਉਹਨਾਂ ਦੀ ਸਟੱਡੀ ਦੇ ਵਿੱਚ ਰੋੜਾ ਆਪ ਹੀ ਬਣ ਜਾਂਦੇ?
ਨਹੀਂ, ਰੋੜਾ ਤੇ ਨਹੀਂ ਬਣਨਾ ਚਾਹੀਦਾ। ਜੋ ਬੱਚੇ ਦਾ ਡ੍ਰੀਮ ਹੈ, ਅੱਜ ਕੱਲ ਬੇਟੀਆਂ ਔਰ ਬੇਟੇ 'ਚ ਕੋਈ ਫਰਕ ਨਹੀਂ ਹੈਗਾ। ਅੱਜ ਕੱਲ ਮੈਨੂੰ ਇਹ ਚੀਜ਼ ਬਹੁਤ ਜ਼ਿਆਦਾ ਮਹਿਸੂਸ ਹੋਈ ਕਿ ਬੇਟੀਆਂ ਔਰ ਬੇਟੇ 'ਚ ਜੋ ਬੇਟੇ ਨਹੀਂ ਕਰ ਸਕਦੇ, ਬੇਟੀ ਨੇ ਸਾਡਾ ਸਿਰ ਇੰਨਾ ਉੱਚਾ ਕੀਤਾ, ਇੰਨਾ ਸਾਡਾ ਨਾਮ ਰੋਸ਼ਨ ਕੀਤਾ, ਫਾਦਰ ਦੇ ਉਹਦੇ ਵਿੱਚ ਹੋਣ ਦੇ ਵਿੱਚ ਇੰਨਾ ਉਹਨੂੰ ਕੀਤਾ, ਤੇ ਬੇਟੇ ਨੇ ਹੋਰ ਕੀ ਕਰ ਲੈਣਾ ਸੀ? ਇਸ ਚੀਜ਼ ਦਾ ਮੈਨੂੰ ਕੋਈ ਗਿਲਾ ਨਹੀਂ, ਕੋਈ ਦੁੱਖ ਨਹੀਂ ਹੈਗਾ। ਮੈਨੂੰ ਖੁਸ਼ੀ ਹੈ ਕਿ ਮੇਰੀ ਬੇਟੀ ਜਿਹੜੀ ਹੈ ਇੰਨੀ ਇੰਟੈਲੀਜੈਂਟ ਨਿਕਲੀ ਹੈ ਔਰ ਇੰਨਾ ਇਹਨੇ ਸਾਡਾ ਉਹ ਕੀਤਾ। ਬਸ ਠੀਕ।